yeah ਸੀ ਵੀ ਆਗੇ ਮੁੜ ਕੇ ਹੀ ਆਗੇ ਮੁੜ ਕੇ ਜੇ ਵੀ ਆਕੇ ਮੁੜ ਕੇ ਆਗੇ ਆਗੇ ਕਿ ਕਿਹੜੇ ਕਿਹੜੇ ਮੁੱਦਿਆਂ ਤੇ ਗੱਲ ਕਰਕੇ ਗਏ ਕੁਝ ਤਸਕਰੀ ਨੇ ਇਸੀ ਆਕਰਾਂਗੇ ਇਸੇ ਯੋਕਰਾਂਗੇ ਮੁੱਦੇ ਸਾਰੀ ਰਾਸਤੇ ਪਾ ਕਰ ਨੂੰ ਕੱਖ ਨਹੀਂ ਹੈ ਨਹੀਂ ਮੁੱਦੇ ਸਾਰੀ ਰਾਸਤੇ ਕਾਰ ਨੂੰ ਕੱਖ ਨਹੀਂ ਮੁੱਦੇ ਸਾਰੇ ਆਪਦੇ ਨੇ ਅਸਲ ਜਿਹੜੀ ਮੈਂ ਗੱਲ ਸੁਣਨਾ ਬੈਠ ਕੇ ਕਰ ਰਿਹਾ ਹਾਂ ਤੇ ਅਸਲ ਮੁੱਦੇ ਦੀ ਗੱਲ ਨਹੀਂ ਹੋ ਰਹੀ ਅੱਜ ਤੁਸੀਂ ਚਾਰਸਪੁਰ ਉੱਧ ਕੇ ਮੈਂ ਬਈ ਚੁਬਾਰਨ ਸਭਾ ਚੋਣੜੀ ਮਾਣ ਹਲਕੇ ਤੋਂ ਗੁੰਡਜਰੇ ਤੋਂ ਮੈਂ 24 ਜਨ ਸਭਾ ਚੋਣੜੀ ਗੁੰਡਜਰੇ ਤੋਂ ਬਹੁਤ ਵੱਡੇ ਵੱਡੇ ਕੱਠ ਇਦੂ ਚੌਕਨੇ ਚੌਕਨੇ ਕੱਠ ਪਿੰਡਾਂ ਚ ਹੋਇਆ ਕਰ ਮੈਂ ਘੰਟਾ ਕੰਟਾ ਬੋਲਿਆ ਕਰਾਂ ਯਾਟ ਕੇ ਸੁਣ ਕੇ ਜਾਣ ਕਰ ਸਾਰੇ ਲੋਕ ਯਾਰ ਗੱਲਾਂ ਬਹੁਤ ਸੁਣੀਆਂ ਕਰਦਾ ਗੋਟਾ ਕੋਣ ਬਲੇ ਮੈਨੂੰ ਥੇਰੇ ਨਹੀਂ ਪਤਾ ਲੇ ਕਿਥੋਂ ਕਰਦਾ ਕਹਾਂ ਗੱਲ ਸੁ ਪਾ ਗਿਆ ਝਾਲੂ ਨਾਲ ਤੁਰ ਗਿਆ ਤੇ ਕੋਈ ਬਾਤ ਹੋਣਾ ਕੋਈ ਅਸਲ ਮੁਕਿਆਂ ਦੇ ਉੱਤੇ ਪੜੇ ਚਿੰਨ੍ਹ ਤੋਂ ਭਰਾ ਤੁਸੀਂ ਮੈਨੂੰ ਸੁਣਦੇ ਰਹੇ ਤੁਸੀਂ ਮੀਡੀਆ ਦੇ ਉੱਤੇ ਬਹੁਤ ਚੜ ਦੇਣਾ ਲਾ ਪਿਆ ਵੀ ਪੰਜਾਬ ਮਰ ਗਿਆ ਖਤਮ ਹੋ ਰਿਹਾ ਚਾਹਸ ਤੇ ਨਸ਼ੇ ਦੀ ਗੱਲ ਆਪਾਂ ਕਰਦੇ ਆ ਨਾ ਨਸ਼ੇ ਦਾ ਤੌਰ ਬਾਗਨਾ ਲਈ ਵੀ ਰਿਹਾ ਕਾਗਜ਼ੀ ਪੰਜ ਸਾਲ ਲਾ ਗਈ ਹੁਣ ਡਾਕਟਰ ਵਾਲੇ ਆ ਗਏ ਕਨਸਲ ਹੋ ਗਏ ਮੁੱਕ ਗਿਆ ਬੱਦ ਗਏ ਰੋਜ ਮਾਮਾ ਦੇ ਪੁੱਤ ਤੋਂ 12 ਮਾਣਾ ਠਾਣਾ ਠਾਣਾ ਵੀ ਕਿ ਸਾਲ ਦੇ ਮੇਰੇ ਪਿੰਡ ਦੀ ਗੱਲ ਮੈਂ ਬਹੁਤ ਵਾਰੀ ਆ ਪਿੱਛੇ ਮੇਰੇ ਹਲੇ ਪੋ ਕੱਲ ਤੇ ਮੁੰਡਾ ਮਰਿਆ 21 ਬਾਈ ਸਾਲ ਦਾ ਮੁੰਡਾ ਟੀਕਾ ਲਾ ਕੇ ਮਰਿਆ ਮੇਰਾ ਪਿੰਡ ਹੱਬ ਬਣਿਆ ਹੋਇਆ ਨਸ਼ੇ ਦੀ ਤੇ ਮੇਰਾ ਚੋਣਾ ਪੰਡਾ ਮੇਰੇ ਪਿੰਡ ਦੀ 2000 ਵਾਦੀ ਆ 1500 ਵੋਟ ਆ ਮੇਰੇ ਪਿੰਡ 100 ਬੰਦਿਆਂ ਦਾ ਐਡਜ ਹੋਣੀ ਆ ਤੇ ਮੇਰੇ ਮਰਨ ਵਾਲੇ 25 30 ਫਰੰਗ ਦੇ ਲੈ ਚ ਲੱਗੇ ਹੋਏ ਕਿ ਕਿੱਦੇ ਮਰ ਜਾਣਗੇ ਤੇ 40 ਬੰਦੇ ਮੇਰੇ ਨਾਜਬਾ ਮੁੰਡੇ ਹੋਵਾ ਜਿਨ੍ਹਾਂ ਦੇ ਵਿਆਹ ਹੀ ਨਹੀਂ ਹੋਏ 22 ਸਾਲਾਂ ਬਾਅਦ ਆ ਮਹੀਨਾ ਪਹਿਲਾਂ ਮੇਰੇ ਪਿੰਡ ਜੋ ਬਰਾਤ ਕਿੰਨੀ 40 ਸਾਲ ਬਾਅਦ ਨਹੀਂ ਅੱਗੇ ਆਪਾਂ ਹਰ ਸਾਲ ਸਾਲ ਦੇ ਮਹੀਨੇ ਜਾ ਕੇ 5 7 10 ਬਰਾਤਾਂ ਵੱਡੇ ਪਿੰਡਾਂ ਚੋਂ 20 ਬਰਾਤਾਂ ਚੜ੍ਹਦੇ ਸੀ ਇੱਕਦਰ ਹੋਤ ਰਹੇ ਆ ਸੀ ਆ ਬੁਗੇ ਦਰਿਆ ਨੂੰ ਉਹਦੀ ਤਰ ਤਰੀਕ ਨੂੰ ਬੰਨ ਮਾਰਨ ਜਾ ਰਹੇ ਆ ਮੈਂ ਦੇਖੂਗਾ ਕਿੰਨਾ ਕਹਣਗੇ ਉੱਥੇ 9 ਕਰੋੜ ਲੀਟਰ ਪਾਣੀ ਇੱਕ ਦਿਨ ਦੇ ਵਿੱਚ ਜਿਹੜੀ ਉੱਥੇ ਡਾਈਨ ਫੈਕਟਰੀ ਜਿਹੜੀ ਉਹਨਾਂ ਦੇ ਨਾਲ ਹੀ ਫੈਕਟਰੀ ਲੱਗੀ ਹੋਈ ਆ 9 ਕਰੋੜ ਲੀਟਰ ਜੈਹਰ ਕੈਮੀਕਲ ਸਭ ਵਿੱਚ ਪਾ ਰਹੇ ਆ ਅਸੀਂ ਉਹ ਸਾਰਾ ਰੋਲ ਫਾਇਲ ਦਾ ਪ੍ਰੋਇਕਟ ਮੁਕਾ ਅਬੀਦਪੁਰ ਤੋਂ ਮਕਸਰਾ ਗੰਗਾ ਨਗਰ ਵੀ ਕਨੇ ਤੱਕ ਗਏ ਆ ਕੱਲੇ ਕੱਲੇ ਪਿੰਡਾਂ 'ਚ ਗਏ ਆ ਅਸੀਂ 80 80% ਲੋਕਾਂ ਨੂੰ ਕਾਲਾ ਪਿੱਲੀਆ ਇੱਕ ਪਿੰਡ 'ਚ ਤੇ ਕੈਂਸਰ ਹੋ ਚੁੱਕਿਆ ਹਰਿਆਲ ਪਿੰਡ ਗਿਆ ਮਕੂੜ ਪੂਏ ਕੋਲ ਪਿੰਡ 80% ਲੋਕਾਂ ਨੂੰ ਕਾਲਾ ਪਿੱਲੀਆ ਤੇ ਸਾਡੇ 1 ਮਹੀਨੇ ਦੇ ਵਿੱਚ 12 ਬੰਦਿਆਂ ਦੇ ਕੇ ਸਾਹਮਣੇ ਆਜੂ ਕੈਂਸਰ ਆ ਤੇ ਤਿੰਨ ਨੌਜਵਾਨਾਂ ਦੀ ਮੌਤ ਹੋ ਗਈ ਕੈਂਸਰ ਦੀ

ਛੋਟਾ ਨਸਲਾ ਖਤਮ ਹੋ ਰਿਹਾ ਨਸਲਾ ਇਹ ਅਜੇ ਦੀ ਗੱਲ ਨੇ ਵੋਟਾਂ ਮੰਗ ਜਾਣਗੀਆਂ ਕੋਈ ਜਿੱਤ ਜਿੱਤ ਉਹ ਵੀ ਹਾਰ ਜਾਊਗਾ ਇਹ ਜੰਦੀ ਜਾਣਾ ਕੰਮ ਅਸੀਂ ਕਹਿੰਦੇ ਸੋਚਿਆ ਇਹਨੇ ਗਲਾਬਾ ਦੇ ਜ਼ਮੀਨਾਂ ਵੇਚ ਕੇ ਸਾਬ ਨੂੰ ਘੋਟਦੇ ਨੇ ਲੜਨ ਦੀ ਬਜਾਏ ਜ਼ਮੀਨਾਂ ਵੇਚ ਕੇ ਬਾਹਰ ਨੂੰ ਭੈਤਰੇ ਕੱਲਾ ਵੇਚਦਾ ਦੋਚਲਾ ਵੇਚਦਾ ਚਲੋ ਜੀ ਕੈਨੇਡਾ ਚਲੋ ਜੀ ਅਮਰੀਕਾ ਕੱਲੀਆਂ ਕੱਲੀਆਂ ਕੁੜੀਆਂ 12-18 ਸਾਲ ਦੀਆਂ ਅਸੀਂ ਬਾਹਰਲੇ ਮੁਲਕਾਂ 'ਚ ਕੱਲੀਆਂ ਭੇਜੀ ਜਾਂਦੇ ਨੇ

ਸਾਰੇ 50 ਲੱਖ ਨੂੰ ਬਚਿਆ 25 ਹਜ਼ਾਰ ਕਿਲਾਕ ਨੈਜੀ ਰੋ ਗਿਹੜੇ ਹਾਈਵੇ ਨਿਕਲੇ ਆ ਭਾਰਤ ਵਾਲਾ ਇਹ ਤੇ ਆਪਣੀ ਖਾਤਰ ਆਸਾ ચીਨ ਤੋਂ ਲੈ ਕੇ ਯੂਰਪ ਤੱਕ ਸੜਕ ਬਣਾ ਦਿੰਦੇ ਨੇ ਸਿਲਕ ਰੂਟ ਬੋਲਦੇ ਆ ਇਹ ਸਾਰੇ ਜੋੜ ਦੇਣਗੇ ਲਿੰਕ ਕਰ ਦੇਣਗੇ ਇਥੋਂ ਬਾਗੇ ਬਾੜ ਰਹੀ ਵਪਾਰ ਹੋਣੇ ਆ ਬਈ ਉਦੋਂ ਹੋਣੇ ਜੋ ਤੁਹਾਡੇ ਕੋਲ ਜ਼ਮੀਨਾਂ ਨਾਲ ਜੀ ਤੇਰਾ ਵੀ ਨਿੱਜੀ ਲੜੇ 800 ਬੰਦਾ ਮਰਵਾ ਲਿਆ ਅੱਜ ਬਹੁਤ ਬੰਦੇ ਇੱਥੇ ਬਿਲੀਬ੍ਰੇਟ ਦੇ ਦੇਖੇ ਪਰ ਤੇ ਹੁਣ 74 ਜੋ ਬਤਲਿਆ ਮ ਹੋਇਆ ਸਾਡਾ ਟੱਕ ਘਾਤੇ ਅੱਗਾਂ ਲਾਦੀਆਂ ਗੁਰਦੁਆਰਿਆਂ ਨੂੰ ਜਵਾਨੀ ਦਾ ਕੋ ਕੋਸ਼ਕਾਰ ਖੇਡਿਆ ਗਿਆ ਜਵਾਕ ਤੱਕ ਮਾਰਤੇ ਸਾਡੀਆਂ ਨੌਜਵਾਨ ਬੀਬੀਆਂ ਬੱਚਿਆਂ ਨੇ ਬਲਾਕਾਰ ਹੋਏ ਕਿੰਨੇ ਵਾਰੀ ਸਰਕਾਰ ਬਣਾਈ ਪੰਜਾਬ ਦੇ ਲੋਕਾਂ ਨੇ ਦੁਬਾਰਾ ਚਾਹ ਰਸੇ ਦੋ ਵਾਰ ਦੋ ਹਰ ਦੋਚ ਦੁਬਾਰਾ ਕੰਮਾ ਆਪਣੇ ਦੇ ਦਿੱਤੇ ਹੋਏ ਜ਼ਖਮਾਂ ਨੂੰ ਹਜ਼ਾਰਾਂ ਸਾਲ ਨਹੀਂ ਭੁੱਲਦਣਾ ਤੇ ਅਸੀਂ ਤਾਂ ਬਾਈ ਪੰਜਾਂ ਦਸਾਲਾਂਾਂ ਦੀ ਭੁੱਲਦੇ ਆਂ ਅੱਜ ਜਿੰਨੇ ਤੇਈ ਬੰਦੇ ਇੱਥੇ ਖੜੇ ਆ ਨੌਜਵਾਨ ਬਜ਼ੁਰਗ ਜਿੰਨੇ ਮੇਰੀ ਗੱਲ ਸੁਣਦੇ ਨੇ ਹਰ ਬੰਦੇ ਦੀ ਇੱਕ ਸੋਚ ਹੁੰਦੀ ਹੈ ਕਿ ਮੈਂ ਆਪਣੇ ਜਵਾਕ ਲਈ ਆਪਣੇ ਬੱਚੇ ਦੀ ਚੰਗੀ ਜ਼ਮੀਨ ਜੋੜ ਕੇ ਜਾਵਾਂ ਚੰਗਾ ਘਰ ਬਣਾ ਕੇ ਦੇ ਕੇ ਜਾਵਾਂ ਚੰਗੇ ਪੈਸੇ ਇਕੱਠੇ ਕਰਕੇ ਜਾਵਾਂ ਉਹਦੀ ਜ਼ਿੰਦਗੀ ਸੌਖੀ ਰਵੇ ਹਰ ਬੰਦੇ ਦੀ ਸੋਚ ਹੈ ਕਿ ਨਹੀਂ ਹਰ ਬੰਦਾ ਧੁੱਪ ਤੇ ਘੱਟ ਲੈਂਦਾ ਹੈ ਘਰੀ ਘੱਟ ਲੈਂਦਾ ਗਰੀਬੀ ਘੱਟ ਲੂਗਾ ਰੋਟੀ ਖਾ ਦੇਤੀ ਖਾ ਦੂਗਾ ਪਾਣੀ ਪੀ ਕੇ ਪਿਆਰਾ ਕਰੂਗਾ ਬਸ ਸੋਚ ਹੁੰਦੀ ਜੇ ਮੈਂ ਆਪਣੇ ਜਵਾਕਾਂ ਲਈ ਕੁਝ ਕਰਦੇ ਆਂ ਉਹਨਾਂ ਜਵਾਕਾਂ ਲਈ ਉਹਨਾਂ نسلਾਂ ਲਈ ਧਰਤੀ ਰਹਿਣ ਯੋਗ ਰਹੂ ਪਾਣੀ ਬਚਣ ਦੇ ਐਸੇ ਟੋਟੇ ਕਾਫਾ ਦੇ ਟੋਟੇ ਅਜ ਪਏ ਕਿ ਨਹੀਂ ਪਏ ਦੋ ਦੋ ਪਏ ਨਾ ਆ ਝੋਨੇ ਝੋਨੇ ਚ ਚਾਰਾਂ ਪੰਜਾਂ ਮਹੀਨੇ ਚ ਪਏ ਦੋ ਦੋ ਟੋਟੇ ਸੜਕ ਦਾ 15 ਸਾਲ ਦਾ ਪਾਣੀ ਹੈ। ਤਰੇਮ ਵਾਲਾ ਪਾਣੀ ਜ਼ਿਆਰ ਬਣਾਣਾ ਥੱਲੇ ਜ਼ਿਆਰ ਪਾਤੀ ਰਹਿੰਦਾ ਖੁੱਦਾ ਮੁੱਕ ਜਾਣਾ। ਆ ਝੋਨਾ ਲਾ ਲਾ ਕੇ ਮੈਂ ਅੱਜ ਤੋਂ 10 ਸਾਲ 8 ਸਾਲ ਦਾ ਲੱਗਿਆ ਹੋਇਆ ਹੈ ਦੇਵੰਦ ਨਾਲ ਇਸ ਗੱਲ ਦੇ ਉੱਤੇ ਲੜਨ ਲਈ ਵੀ ਤੁਸੀਂ ਇਸ ਗੱਲ ਦੀ ਮੰਗ ਰਖਾਓ ਵੀ ਸਾਨੂੰ ਝੋਨੇ ਦਾ ਬਦਲ ਦੇ। ਅਸੀਂ ਪਤਾ ਕੀ ਜਣੇ ਕੋਈ ਨਾ 15 ਮਿੰਟ ਦੀ ਗਲਾਟ ਨਹੀਂ ਪਾਉਦੇ ਹੁੰਦੇ ਆ ਵੀ 15 ਮਿੰਟਾਂ ਬਾਅਦ ਆੜੀ ਨਿਕਲੇਉਗੀ ਜੀ। ਅਜੋ ਲਾਰਡਰੀ ਵਾਲੀ ਖੇਡ ਖੇਡਣ ਲੱਗੇ ਵੀ ਭੈਣ ਮਿਲਾ ਗਿਆ ਆ ਫਸਲ ਵਿੱਚੋਂ ਬੀਜੋ ਵੱਡੋ ਗਾਹਾਂ ਦੇਖਾਂ ਕੀ ਹੁੰਦਾ ਯਾਰ ਆਉਣ ਵਾਲੀਆਂ ਸਦੀਆਂ ਤੱਕ ਸੈਂਕੜੇ ਸਾਲਾਂ ਤੱਕ 100 ਸਾਲ ਨੂੰ 500 ਸਾਲ ਨੂੰ ਛੋੜੀਆਂ ਨਸਲਾਂ ਨੇ ਛੋੜੀ ਕੌਮ ਨੇ ਛੋੜੀ ਵਿਰਾਸਤ ਨੇ ਤੇ ਜਾਂਦੇ ਰਹਿਣਾ ਨਹੀਂ ਰਹਿਣਾ ਇਹ ਕਦੇ ਸੋਚਿਆ ਜਿਹੜੀ ਸੋਚ ਅਸੀਂ ਅੱਜ ਬਿਠੇ ਆਂ ਕਿ ਛੱਡਪੁਰੇ ਅੰਬਾ ਕੀ ਲੈਣਾ ਬੰਦੇ ਚ ਨਾਜ ਗਏ ਪਰਚਾ ਨਾ ਹੋਵੇ ਜੇ ਨਾ ਜਾਣਾ ਪਏ ਡਾਂਗਾਂ ਦਾ ਖਾਣਾ ਪੈਣਾ ਜੇ ਇਹੀ ਸੋਚ ਸਾਡੇ ਗੁਰੂਆਂ ਦੀ ਹੁੰਦੀ ਸਾਡੇ ਸ਼ਹੀਦਾਂ ਦੀ ਹੁੰਦੀ ਸਾਡਾ ਕੋਈ ਦੁਨੀਆ ਦੇ ਰਯੂਦ ਹੁੰਦਾ ਵਿਆਹ ਸੋਚ ਕੇ ਘਰੇ ਬਾਜੋ ਆਪਾਂ ਕੀ ਜਾਣਾ ਉੱਥੇ ਪੰਗਾ ਨਾ ਪੈ ਜੇ ਸਾਡੇ ਸੂਪਰਵਾਰ ਕੁਰਬਾਨ ਨਾ ਕਰਦੇ ਜੰਗਾ ਨਾ ਲੜਦੇ ਸੰਘਰਸ਼ ਨਾ ਕਰਦੇ ਆਪਾਂ ਜਾਉਂਦੇ ਰਹਿੰਦੇ ਅਗਰ ਨਸਲਾਂ ਨੂੰ ਬਚਾਉਣ ਖਾਤਰ ਪੀੜੀਆਂ ਨੂੰ ਬਚਾਉਣ ਖਾਤਰ ਪਹਿਲਾਂ ਵਾਲੀਆਂ ਨਸਲਾਂ ਪੀੜੀਆਂ ਨੂੰ ਕੁਰਬਾਨੀ ਕਰਨੀ ਪੈਂਦੀ ਆ ਸੰਘਰਸ਼ ਕਰਨੇ ਪੈਂਦੇ ਉਸਨੂੰ ਕਰਨੀ ਪੈਣੀ ਆ ਅੱਜ ਆਪਾਂ ਉਸ ਮੋੜ ਤੇ ਖੜੇ ਆ। ਇਹ ਤੁਸੀਂ ਫੈਸਲਾ ਕਰ ਲਓ ਕਿਵੇਂ ਕਰਨਾ। ਬਾਹਰ ਜਾਓ ਮੈਂ ਨਹੀਂ ਕਹਿੰਦਾ ਜੀ ਸਰ ਕੇ ਜਾਉਣੀ ਹੈ। ਇੱਥੇ ਪੰਜਾਬ ਦਾ ਮੁੰਡਾ ਚੰਡੀਗੜ੍ਹ ਦਾ ਹੋਈ ਲੈਣੀ ਹੋਵੇ। ਉਹ ਤੋਂ ਚੰਡੀਗੜ੍ਹ ਤੋਂ ਸੌਂ ਗਿਆ ਪੰਜਾਬ ਤੋਂ ਉਹਦੀ ਇੱਥੇ ਬਰਤਾਲ ਕਰਨਾ। ਵੀ ਦੇਖੋ ਇਹਨਾਂ ਮਸ਼ੌਕਰ ਕੀ ਆ। ਇਹ ਕ੍ਰਿਮੀਨਲ ਤਾਂ ਨਹੀਂ ਤੇ ਯਾਰ ਜੁੱਤੀ ਪਿਆ ਅਜਾ ਚੰਦੇ ਹੋਏ ਬੰਦੇ ਇੱਥੇ ਆ ਕੇ ਲੋਕ ਘਰ ਵੀ ਦੇ ਰਹੇ ਆ। ਆ ਤੁਹਾਨੂੰ ਕੋਈ ਦੇਖਿਆ ਹੁਣ ਜਗਤਪੁਰੇ ਪਿੰਡ ਸੀ ਗਏ ਸੀ ਬਹਾੜੀ ਕੋਲੇ। 900 ووٹ ਪਿੰਡ ਦੀ 650 ووٹ ਵਸਨੀਕਾਂ ਦੀ ਉਹ ਕਹਿੰਦਾ ਸਰਪੰਚੂਰ ਦੀ ਗੱਲ ਹੋਣੀ ਬੀਬੀ ਨਹੀਂ ਮੰਨਣਾ ਕੋਈ ਇੱਕ ਵਾਰੀ ਚੋਰਾਂ ਤਾਂ ਜਦੋਂ ਰੋਗੀ ਰੋਲਾ ਪੈ ਰਿਹਾ ਸੂਰ ਕੀ ਦਾ ਉਹਨਾਂ ਲੋਕਾਂ ਦੇ ਆ ਜਿਹੜੇ ਆਪਣੇ ਘਰਾਂ ਦੇ ਵਿੱਚੇ ਘਰ ਦਾ ਆਵਾਸ ਕਮਰੇ ਬਣਾ ਕੇ ਤੇ ਪ੍ਰਵਾਸੀਆਂ ਨੂੰ ਉੱਥੇ ਕਿਰਾਏ ਦੇਉਂਦਾ ਜਿਹੜੇ ਕੰਡੇ ਬੀਜ ਦੇਵਾ ਇਹ ਚੁਗੇ ਨਹੀਂ ਜਾਣਗੇ ਤਰਾਪਾ ਕਹਿੰਦੇ ਸਾਡੀ ਕੁੜੀ ਲੈ ਕੇ ਭੱਜ ਗਈ ਸਾਡੇ ਗਾਲ ਪੈ ਕੇ ਸਾਡੇ ਦਾੜੀ ਫੜਦੀ ਸਾਡੇ ਪੱਗ ਲਾਤੀ ਅਸੀਂ ਤੇਰੇ ਖਿਲਾਫ ਨਹੀਂ ਹੈਗੇ ਨਾ ਅਸੀਂ ਤੇ ਬਨੁਕਤਾਂ ਨੂੰ ਨਫ਼ਰਤ ਕਰਦੇ ਆ ਸਾਡੇ ਗੁਰੂਆਂ ਦਾ ਸਿਧਾਂਤ ਹੈ ਸਰਬ ਸੰਗੀ ਵਾਲਤਾ ਦਾ ਸਭਾ ਦੇ ਭਲੇ ਦੀ ਗੱਲ ਅਸੀਂ ਕਹਿੰਨਾ ਜਿਵੇਂ ਸਾਡੇ ਬੰਦੇ ਕਿਤੇ ਜਾਂਦੇ ਆ ਯਾਰ ਕੰਮ ਕਰਨ ਆਉਣ ਜੀ ਸਕਦੇ ਆਉਣ ਪੱਕੇ ਤੌਰ ਤੇ ਕਾ ਇਹ ਪੰਜਾਬ ਕੂਰ ਬਣਨੇ ਚਾਹੀਦੀ ਹੈ ਕਿ ਇੱਥੋਂ ਦੀਆਂ ਨੌਕਰੀਆਂ ਤੇ ਇੱਥੋਂ ਦੀ ਜ਼ਮੀਨ ਦੇ ਉੱਤੇ ਬਾਹਰਲਾ ਬੰਦਾ ਕਾਬਿਨਾ ਉਤਲੇ ਜਿਵੇਂ ਹਿਮਾਚਲ ਆਇਆ ਤੇ ਵਾਕੇ ਚਲੇ ਜਾਓ ਫਿਰ ਮਾਰਦਾ ਸੇ ਬਣ ਜਾ ਸਕਦੇ ਜ਼ਮੀਨ ਲੈਣੀ ਨੌਕਰੀ ਜਾਣ ਦੀ ਦੂਰ ਦੀ ਗੱਲ ਹੈ ਉਤਰਾਖੰਡ ਚਲੇ ਜਾਓ ਨਗਲੰਦ ਚਲੇ ਜਾਓ ਜੰਮੂ ਕਸ਼ਮੀਰ ਚਲੇ ਜਾਓ ਰਾਜਸਥਾਨ ਚਲੇ ਜਾਓ ਰਾਜਸਥਾਨ ਦਾ ਆਪਣੇ ਨਾਲ ਹੀ ਤੁਹਾਡੇ ਰਿਸ਼ਤੇਦਾਰ ਨੇ ਹੋਣਗੇ ਆਪਾਂ ਜ਼ਮੀਨ ਲੈ ਸਕਦਾ ਸਨ ਆਖ ਤੋ ਇਹ ਇਸ ਗੱਲ ਲਈ ਇਹ ਇਸ ਮੁੱਦੇ ਇਹ ਨੇ ਪੰਜਾਬ ਦੇ ਜਿਸ ਚੌਂ ਨੇ ਸਾਡੀਆਂ ਨਸਲਾਂ ਤੇ ਸਾਡੀ ਹੋਂਦ ਦਾ ਬਕੀ ਬਕੀ ਤੇ ਜੇ ਅਸੀਂ ਆਹੀ ਬਸ ਕਰਨਾ ਵੀ ਆਹ ਦੀ ਦੁਨੀਆਂ ਵਿੱਚ ਰਾਜਾ ਕਮਕਰਾਤਾ ਇਹ ਨੇ ਹੋ ਕਮਕਰਾਤਾ ਦੇ ਵਿੱਚ ਨਾ ਬੀਚਣਾ ਦੀ ਇਹਨੇ ਨਾੜੀ ਬਣਾਤੀ ਇਹਨੇ ਸਾਥ ਬਣਾਤੀ ਫਿਰ ਤਾਂ ਇਹ ਕੰਮ ਥੋੜੇ ਹਾਲਾਤ ਹੋਣ ਦੇ ਬਾਰੇ ਖਤਰਨਾਕ ਸਮਾ ਕਿ ਮੇਰੀ ਗੱਲ ਕਹਤੇ ਰੱਖਿਓ ਵੀ ਕਹਿੰਗੇ ਆਏ ਸੱਤ ਲੱਖਾ ਕਦੇ ਆਇਆ ਸੀ ਸਮਾ ਬਹੁਤ ਜ਼ਿਆਦਾ ਭਿਆਨਕ ਫਿਰ ਮਾਣ ਇਕੱਠੇ ਹੋ ਜੋ ਵੋਟਾਂ ਆਉਣੀਆਂ ਨੇ ਵੋਟਾਂ ਦੀ ਪੀਲ ਕਰਨ ਆਏ ਆ ਨੌਜਵਾਨ ਮੁੰਡਾ ਥੋੜੇ ਕੋਲੇ ਬੈਠਾ ਸ਼ੀਰਬਾਬਾ ਦੀ ਚੋਣੀ ਕੋਲਵੰਸ ਦੇ ਵਿੱਚੋਂ ਆ ਖੂਨ ਖੂਨ ਹੀ ਹੁੰਦਾ ਐਵੇਂ ਨਹੀਂ ਆਪਾਂ ਕਹਿੰਦੇ ਵੀ ਘੋੜਾ ਕਿਹੜੀ ਬਲੱਡ ਲਾਈਨ ਦਾ ਤੇ ਠੱਠਾ ਝੋਟਾ ਕਿਹੜੀ ਬਲੱਡ ਲਾਈਨ ਦਾ ਨਸਲਾਂ ਨੂੰ ਅਸਲੇ ਨੂੰ ਬੰਦਾ ਹਰ ਇੱਕ ਦੇਖਦਾ ਆਪਾਂ ਮੁੰਡਾ ਕੁੜੀ ਵਿਆਉਂਦੇ ਆ ਖਾਨਦਾਨੀਆਂ ਦੇਖਦੇ ਆ ਵੀ ਨਾਂ ਕਿੱਥੇ ਆ ਵਿਆਹ ਕੀ ਕਰਦਾ ਈ ਦਾਦਾ ਕਿਹੋ ਜਿਹਾ ਸੀ ਪਰਦਾਦਾ ਕੀ ਸੀ ਖੂਨ ਖੂਨ ਹੀ ਹੁੰਦਾ ਉਸ ਵੰਸ ਦੇ ਵਿੱਚੋਂ ਮੈਂ ਹਰ ਇੱਕ ਬੰਦੇ ਨਾਲ ਆਇਆ ਹਾਂ ਨਾ ਮੈਂ ਇਹਦੇ ਪ੍ਰਚਾਰ ਕਰਨ ਜਾਂਦਾ ਪਰ ਪਹਿਲਾ ਮਾਨ ਸਾਹ ਦੇ ਰਕਤ ਚ ਵੀ ਆਏ ਉਹਨਾਂ ਜਿੰਨੀ ਚੋਂ ਇੱਥੇ ਉਹ ਇਨਸਾਨ ਜਿਹੜਾ ਲੰਬੇ ਸਮੇਂ ਤੋਂ ਇੱਕੋ ਹੀ ਆਪਣਾ ਮੈਨ ਸਟੈਂਡ ਰੱਖਿਆ ਉਹ ਕਦੇ ਡੋਲਿਆ ਨਹੀਂ ਬਹੁਤ ਤਰ੍ਹਾਂ ਨਹੀਂ ਉਹਨਾਂ ਨੂੰ ਵੀ ਉਹਨਾਂ ਕੋਲ ਪਹੁੰਚਾਂ ਹੋਈਆਂ ਫਰਾਈਆਂ ਮੁੱਖ ਮੰਤਰੀ ਬਣਾਉਣ ਦੀਆਂ ਐਸਟੀ ਬਣਾਉਣ ਦੀਆਂ ਰਾਜਪਾਲ ਬਣਾਉਣ ਦੀਆਂ ਮੰਤਰੀ ਬਣਾਉਣ ਦੀਆਂ ਪਰ ਬੰਦਾ ਖੜਾ ਜਿਆ ਸੋਨੂੰ ਪਰਣਾਉ ਕੁਲੀ ਦਾ ਬੇਤੀ ਇੰਨੀ ਆ ਕਿ ਇਸ ਨੌਜਵਾਨ ਦਾ ਸਾਥ ਦੇ ਇਹ ਜ਼ਿੰਮੇਵਾਰੀ ਸਮਝੋ ਆਪ ਨੂੰ ਕਿ ਮੇਰਾ ਗੋਵਿੰਦ ਨੇ ਕਿਹਾ ਕਿ ਮੈਂ ਨਮਾ ਤੁਸੀਂ ਗੋਵਿੰਦ ਲਈ ਨਮਾ ਗੋਵਨ ਛੋੜੇ ਲਈ ਨਾ ਨਵਾਂ ਮੁੰਡਾ ਇਹ ਵੀ ਹੈਗਾ ਕਈ ਕਹਿੰਦਾ ਜੀ ਇਹ ਪਰਵਾਰਵਾਦ ਹੈ ਜੀ ਥੋਪਤਾ ਤੇ ਲਗਾਤਾਰ ਕਿਸੇ ਪਰਸਦ ਸਾਹਿਬ ਤੋਂ ਪਿੰਡ ਦੀ ਜਮੀਨ ਚੋਣ ਤੋਂ ਲੈ ਕੇ ਫਿਰ ਲੋਕ ਸਭਾ ਚੋਣ ਤੋਂ ਲੈ ਕੇ ਲਗਾਤਾਰ ਦੇ ਮੈਂਚ ਵੀ ਕਰਦੇ ਜੇ ਇਹਦੇ ਮੁੰਡੇ ਜਾ ਕੇ ਛੋੜੇ ਸੰਭਲੀ ਚ ਬੋਲਣਗੇ ਛੋਟੀ ਗੱਲ ਹੋਊਗੀ ਉਸ ਹੁਣ ਬੋਲਣ ਵਾਲੇ ਕਿੰਨੇ ਚਾ ਆ 92 ਦੇ 42 ਤੁਸੀਂ ਕਿਹਦਾ ਘੂਆ ਹੋਰ ਲੱਗ ਗਈ ਪੰਜਾਬ ਦੇ ਮੁੱਦੇ ਦੀ ਗੱਲ ਹੋ ਰਹੀ ਹੈ ਆ ਸਰਪੰਚਾਂ ਨੂੰ ਸੋਚ ਕਰਕੇ ਕਿੰਨੇ ਕਰੋੜ ਰੁਪਇਆ ਖਰਚ ਕਰਤਾ ਪੰਜਾਬ ਤਾਂ ਪਹਿਲੇ ਡੱਬਿਆ ਪਿਆ 2200 ਕਰੋੜ ਰੁਪਏ ਦੀ ਜਿਆਦਾ ਸਰਕਾਰੀ ਬੇਕੀ ਨੂੰ ਤਿਆਰ ਰੱਖਿਆ ਪਾਸ ਕਿੰਨੇ ਲੱਖ ਰੋਡ ਤੇ ਕਰਦਾ ਵਾਗਿਆ ਪੰਜਾਬ ਦਾ ਕੀ ਰੋਡ ਪਈ ਸੀ ਉੱਥੇ ਭਾਈ ਕੇਦਰੀ ਬਾਰ ਨੂੰ ਉਹ ਜਹਾ ਲੈਣ ਗਿਆ ਪਹਿਲਾਂ ਪੰਜਾਬ ਤੋਂ ਦਿੱਲੀ ਫਿਰ ਲੈ ਕੇ ਆਇਆ ਤੇਲ ਦਾ ਖਰਚਾ ਜਹਾਜ਼ ਦਾ ਖਰਚਾ ਹੁਕਮਾਂ ਦਾ ਖਰਚਾ ਇੱਕ ਤੋਂ ਬੱਸਾਂ ਭਰ ਕੇ ਗੰਨਾ ਸਰਕਾਰੀ ਤੇਲ ਦੇ ਖਰਚੇ ਬੋਝ ਕੀਤੇ ਪਿਆ ਯਾਨੇ ਦੇ ਯਾਨਾ ਕਿਹਦਾ ਲੋਕਾਂ ਦਾ ਤੇ ਵੰਦ ਕੀ ਕਹਿੰਦਾ ਹੁੰਦਾ ਕਿ ਰੁਪਈਆ ਨਹੀਂ ਖਾਣ ਦਿੰਦਾ ਤੇ ਰੁਪਈਆ ਖਾਮਾ ਦਾ ਮੈਂ ਸਮਝਦਾ ਜ਼ਹਿਰ ਖਾਮਾ ਇਹ ਪੰਜਾਬ ਦਾ ਫਾਇਦਾ ਤੁਸੀਂ ਪਾਣੀ ਨੂੰ ਬਹਾਰਿਆ ਬੋਰਡਾਂ ਤੇ ਆ ਦੇਖ ਲਓ ਕਿੰਨੇ ਬੋਰਡ ਲੱਗੇ ਆ ਸੜਕਾਂ ਤੇ ਆ ਜਿਹੜਾ ਕਹਿੰਦਾ ਹੁੰਦਾ ਸੀ ਬਾਲਾਂ ਦੀ ਫੋਟੋ ਪਤੀਤੇ ਤੇ ਆ ਗਈ ਪੀਪੇ ਤੇ ਆ ਗਈ ਝੋਲੇ ਤੇ ਆ ਗਈ ਹੁਣ ਤੇਰੀ ਫੋਟੋ ਟੱਤੀਆਂ ਡੱਬਿਆਂ ਤੱਕ ਵੀ ਆ ਗਈ ਆਵਾਜ਼ ਦੇਖੋ ਤੁਸੀਂ ਕਹੇ ਜੋ ਹੋ ਪਿਆ ਮੈਲਾ ਭਾਉ ਬਹੁਤ ਕਰਪਿਆ ਸੀ ਬਾਈ ਦੀ ਮੱਚੋਂ ਜਿਹੜੀ ਯਾਦ ਨਾਲਾ ਕਿ ਮੈਨੂੰ ਉਹ ਵਰ ਸੀਗੀ ਇਸੇ ਭੰਤ ਵੱਲੋਂ ਵੀ ਪੰਜ ਟੇਟਾ ਦੇ ਦਿੰਨੇ ਆ ਮਹਾਨਾ ਲੋਕ ਸਭਾ ਕਿਉਂ ਆਈ ਆ ਸੁੱਖੀ ਜੀ ਨਾਲ ਦੇ ਬੈਠੇ ਐ ਨੇ ਲੋਕਾਂ ਨੂੰ ਹਾਇ ਨਾਲੇ ਜਾਣ ਕੇ ਕਹਿੰਦਾ ਹਰ ਬੰਦੇ ਚ ਪਰਮਾਤਮਾ ਭਰਦਾ ਸਾਰੀਆਂ ਪਾਰਟੀਆਂ ਬਾਹ ਫੇਚਣਾ ਸੀ ਆਇਆ ਚੋਣ ਲੜਦਾ ਸੀ ਜਿੱਟ ਦੇ ਦੇਣਾ ਮਖੰਦੀ ਲੱਖ ਵਾਰੀ ਹਰਦਾ ਯਾਰ ਨਾ ਕੋਣ ਵੋਟ ਨਹੀਂ ਪਾਉਂਦੇ ਨਾ ਕੋਈ ਗੱਲ ਕੋ ਫੇਰਾ ਨਾ ਪਣਾ ਜੀ ਵਿੱਚ ਗਾਹਾਂ ਵਿੱਚ ਖੜਾ ਸ਼ਾਇਦ ਕੋਈ ਮੇਰੀ ਗੱਲ ਨੂੰ ਪੱਲੇ ਹੀ ਬੰਨ ਜਾ ਜਿਹੜੀਆਂ ਗੱਲਾਂ ਮੈਂ ਮੁੰਡਾਂ ਚ ਕਰਨਾ ਜਾ ਬਾਕੀ ਭਾਈ ਖਲਾ ਤੁਸੀਂ ਦੇਖੀ ਐ ਕਾਂਗਰਸੀ ਵੀ ਦੇਖ ਲੈ ਬਾਣਾ ਤੋਂ ਬਾਈਕ ਸਰਕਾਰ ਰਹੀ ਹੈ ਇਹ ਵੀ ਦੇਖ ਲੈ ਤੇ ਬੀਜੇਪੀ ਦਾ ਸਾਥ ਰਿਹਾ ਬਾਦਲਾਂ ਨਾਲ ਕਿ ਦੇ ਉਹ ਬਾਦਲਾਂ ਦਾ ਸਾਥ ਭੱਜੀ ਕੇ ਮਾਨ ਛੱਡ ਗਈ ਇੱਕ ਕੁਦਰਤੀ ਸ਼ਟਾਣ ਦੀ ਹੈ ਬਾਈ ਪ੍ਰਮਾਤਮਾ ਦੀ ਸ਼ਟਾਣ ਜਦੋਂ ਆਪਣੇ ਲੋਕਾਂ ਨਾਲ ਧੋਖਾ ਮਾਉਂਗੇ ਨਾ ਇਕੱਠੇ ਸ਼ੁਰਾ ਮਾਰੋਗੇ ਤਾਂ ਪ੍ਰਮਾਤਮਾ ਵੀ ਕਿਤੇ ਨਾ ਕਿਤੇ ਦਾ ਉਹਦੇ ਉਹ ਕਹਿੰਦੇ ਹੁੰਦੇ ਆ ਦੇਰ ਹੈ ਨੇਰ ਵੀ ਹੈਗਾ ਕਦੇ ਨਾ ਇਨਸਾਫ ਉਹਦਾ ਹੁੰਦਾ ਹੀ ਹੈ ਉਹ ਹੁਣੇ ਹੁੰਦਾ ਚੰਗੇ ਦਾ ਵੀ ਮਾੜੇ ਦਾ ਕੋਸਰਾ ਇਨਸਾਫ ਉਹ ਤਰਾਜੂ ਦੀ ਤਕਰੀਰ ਤੋਂ ਉਲਟਦਾ ਉਹ ਸਾਰਾ ਸਾਹਮਣੇ ਆਇਆ ਲੋਕਾਂ ਨੇ ਸੱਚ ਬੋਲਿਆ ਉਸ ਕਰਕੇ ਭਾਈ ਛੋਡੇ ਕੋਲੇ ਆਏ ਆ ਭਰਾ ਸਾਡੇ ਜੇ ਵਾਕੇ ਕੋਈ ਹੁਣ ਇੱਕ ਦੋ ਬੰਦੇ ਨੇ ਗਿਣਤੀ ਦੇ ਬੰਦੇ ਨੇ ਜਿਹੜੇ ਬੰਦੇ ਸਾਡੀ ਉੱਤੇ ਆਵਾਜ਼ ਬੁਲੰਦ ਕਰਦੇ ਇਹਨਾਂ ਮੁੱਦਿਆਂ ਤੇ ਰੌਲਾ ਪਾਉਂਦੇ ਰਾਜਾ ਬੜੇ ਨੇ ਬੋਲਦਾ ਉਹ ਉੱਧਰ ਦਾ ਰਿਸ਼ਤਾ ਸੀਗਾ ਹੁਣ ਲੇਪੀ ਬਣ ਗਿਆ ਭਵੰਤ ਕੋਈ ਗੱਲ ਕਹਿੰਦਾ ਸਾਡੇ ਤੇਰੀ ਬਾਦੀਆਂ ਬੱਸਾਂ ਦੀ ਬਾਡੀ ਨਾਲ ਹੀ ਫੈਲ ਕੋਈ ਨਹੀਂ ਪਈਆ ਬੇਟੇ ਰੋਤੇ ਰਾਜ ਨੇ ਚਪਕਾ ਦੇ ਦੇ ਅਗਲੀ ਗੱਲ ਊਟਾਂ ਦੀ ਪੀੜ ਹੈ ਜ਼ਿੰਮੇਵਾਰੀ ਤੁਸੀਂ ਸਾਂਭ ਲਓ ਬੰਦਰ ਅਗਲੀ ਗੱਲ ਜਿਹੜੀ ਮੈਂ ਕਰਨੀ ਚਾਹਣਾ ਛੇੜੀਆਂਾਂ ਦੀ ਜਿਹੜੀ ਵੀ ਜਥੇ ਬੰਦੀ ਐ ਸੋਗੀ ਕਿਸਾਨਾਂ ਦੀ ਐ ਮਜ਼ਦੂਰਾਂ ਦੀ ਉਹਦੇ ਨਾਲ ਇਕੱਠੇ ਜੇ ਬਣ ਉਹ ਬਹੁਤ ਜ਼ਰੂਰੀ ਐ ਆ ਜਿਹੜੇ ਹੁਣ ਬਦਲਾ ਪਾਉਂਦੇ ਹੁੰਦੇ ਸੀ ਨਾ ਵੀ ਇਹਦੇ ਦੇ ਬੰਦੇ ਨਾਲੇ ਧਰਨਾ ਲਾਉਂਦੇ ਸੜਕਾਂ ਰੋ ਉਹਦੇ ਲੋਕਾਂ ਨੂੰ ਤਾਂ ਕਰ ਦਿਆ ਜੇ ਨਾ ਹੋਣ ਨਾ ਕਿਤੇ ਬੰਦੇ ਨਾਲੇ ਥੁੜੇ ਝੁੰਨੇ ਚੱਕੇ ਜਾਣ ਛੋਟੀਆਂ ਘੁਰਕੀਆਂ ਨੂੰ ਕਿਹੜੀ ਜ਼ਮੀਨਾਂ ਇਹ ਬਹੁਤ ਜ਼ਰੂਰੀ ਆ ਤੁਸੀਂ ਪਿੰਡਾਂ ਦੇ ਵਿੱਚ ਜੱਥੇਬੰਦ ਤੌਰ ਤੇ ਵੀ ਇਕੱਠੇ ਹੋਣਾ ਬਹੁਤ ਲੋੜ ਆ ਅਗਲੀ ਗੱਲ ਬਈ ਪਿੰਡ ਦਾ ਮਜ਼ਦੂਰ ਹੈ ਘੱਟ ਕਰਲੇ ਕੰਮ ਕੰਮ ਨੂੰ ਤੇਜੀ ਹੁੰਦੀ ਬਾਜ਼ਾਰ ਜਾਣੇ ਹੋ ਸਮਾਨ ਲੈਣੇ ਹੋ ਦੁਕਾਨ ਤੇ ਜਾਣੇ ਹੋ ਰੇੜੀ ਤੇ ਜਾਣੇ ਹੋ ਦੇਖ ਲਿਆ ਕਰੋ ਵੀ ਆਪਣੇ ਪੰਜਾਬੀ ਬੰਦੇ ਜਿਹੜੀ ਹੈਗੀ ਆ ਆਪਣਾ ਮਜ਼ਦੂਰ ਘੜਾੜ ਵੀ ਲਈ ਖੜਾ ਆਪਣਾ ਕੋਈ ਬੰਦਾ ਪੰਜਾਬੀ ਦੁਕਾਨਦਾਰ ਹੈਗਾ ਸਮਾਨ ਤੋਂ ਫਿੱਟਿਆ ਆਪਣੇ ਬੰਦੇ ਨੂੰ ਬਰਾਬਰ ਖੜਾ ਕਰਾ ਕੇ ਦੋ ਪੈਰਾਂ ਤੇ ਲਿਆਓ ਆਪਣੇ ਆਪਣੇ ਹੁੰਦੇ ਆ ਉਹਨੇ ਆਪਣਾ ਮਾਰੂ ਸਾਹਮਣੇ ਸਿੱਟੂਗਾ ਆਦਿ ਇਹ ਕਹਿੰਦੇ ਆ ਨਹੀਂ ਵੀ ਆਪਣੇ ਕੰਮ ਨਹੀਂ ਕਰਦੇ ਕੰਮ ਦਾ ਕੋਈ ਵੀ ਨਹੀਂ ਕਰਦਾ ਜੱਟਾਂ ਨੇ ਉਹ ਕਿਹੜਾ ਕਰਦੇ ਆ ਚਿੱਤੇ ਪਾ ਕੇ ਤੜਕੇ ਨਿਕਲ ਜਾਂਦੇ ਆ ਇੱਕ ਹੋਰ ਬੇਤੀ ਹੈ ਇਹ ਹੈ ਕਿ ਚੀਜ਼ੀਆਂ ਗੱਲਾਂ ਨੇ ਉੱਟਾਂ ਵਾਲੀਆਂ ਗੱਲਾਂ ਨਹੀਂ ਹੈਗੀਆਂ ਖਰਚੇ-ਵਰਚੇ ਘਟਾ ਦਿਓ ਬਾਈ ਫਿਰ ਕਹਿੰਦਾ ਜੱਟ ਖਾ ਲਏ ਉਹ ਮੇਰਾ ਬੰਤਰਾ ਮੁੰਡਾ ਮੜਾਦ ਕਹਿੰਦਾ ਬਾਈ ਥਾਲ ਵਿੱਚ ਹੀ ਲੈਣੀ ਹੈ ਮੈਂ ਦਰਾਇਸ਼ ਹੀ ਕਰੀ ਪੱਕੇ ਨੀ ਲੈ ਲਈ ਹੈ ਕਹਿੰਦਾ 5 ਕਿਲੇ ਮੈਂ ਇਸਤਰੀ ਪਰ ਜਨੀਬ ਦੀ ਗੱਡੀ ਕਰੇ ਸ਼ੁਰੂ ਕੀਤੀ ਜਾਣਾ ਬਈ ਲੈ ਲਈ ਥਾਲ ਫਿਰ ਉਹਦੇ ਕਹਿੰਦੇ ਖਾ ਲੈ ਕੇ ਮਰਦੇ ਨੇ ਜੀ ਦੇ ਮੱਤੇ ਆਪਿਆ ਚੱਲ ਪੈਣਗੇ ਹੁਣ ਦੇਖੋ ਦੇ ਬਨਾਬਨਾ ਲੱਖ ਰੁਪਏ ਮੇਹਣੇ ਖਰਚਾ ਪੂਕ ਕੀਤਾ ਜਾਂਦੀ ਆ ਮੈਂ ਬਰਨਾਲੀ ਵਿਆਹ ਆ ਗਿਆ ਅਮਰੀਕਾ ਤੋਂ ਵਿਆਹ ਸੀ ਖਾਣਾ ਲੱਗਿਆ ਜਿੰਦੇ ਆ ਉਹ ਮੈਨੂੰ ਦੇਰ ਤੱਕੋਂ ਵੇਖਿਆ ਮਾਪੇ ਖਰਚਾ ਕਿੰਨਾ ਕਰਦੇ ਆ ਕਹਿੰਦਾ ਲੱਖੇ ਖਰਚਾ ਆ ਵੀ 51 60 ਲੱਖ ਰੁਪਏ ਲੱਗੇ ਦਾਲਾ ਦਾ ਘੋਮ ਵਾਲੇ ਲੈ ਗਿਆ ਕਹਿੰਦਾ 4 5 35 ਸਲਾਹ ਤੇ 4 5 75 ਮੀਟ ਮੁੱਟ ਚਲੀ ਗਏ ਮੈਂ ਕਿਹਾ ਭਾਈ 2 ਕਿੱਲੇ ਫੂਲ ਸੀ ਕਹਿੰਦਾ ਕਿਵੇਂ ਸਮਝ ਆ ਗਈ ਮੈਂ 60 ਤੇ ਮੇਰੇ ਵਰਗੇ ਨੇ ਗੱਡੀ 'ਚ ਬੈਠ ਕੇ ਇੰਨੀ ਗੱਲ ਹੀ ਕਹਿਨੇ ਆ ਬਈ ਯਾਰ ਆਹ ਬਹੁਤ ਤੈਣ ਸੀ ਮਰਜੀ ਬਹੁਤ ਬਾਰ ਸੀ ਮਾ ਜਨੇ ਤੂੰ 50 ਸਲਾਮੀ ਪਾਉਣੇ 50 ਭਾਵੇਂ 500 ਨਹੀਂ ਪਾਉਂਦਾ ਸਾਡੇ ਨੂੰ ਕਿੰਨਾ ਕੰਮ ਆਵੇ ਮਾਲ ਲੈ ਵੇ ਗੱਡੀ ਵੱਡੀ ਰੱਖਣੀ ਆ ਵੱਡਾ ਟਰੈਕਟਰ ਹੁਣ ਵੱਡੇ ਟਰੈਕਟਰ ਲਿਆਉਣ ਲੱਗੇ ਇੰਨੇ ਟਰੈਕਟਰ ਜਉਂਦੀ ਆ ਰਕਲਾਛੜ ਤੇ ਜਮਾਂਡੀਆਂ ਤੇ ਜਾਵੜਦਾ ਜ਼ਮੀਨ ਥੋੜੀ ਆ ਤੋ ਸਮਝੋ ਯਾਰ ਇਹ ਅਸਲ ਸੋਨੂੰ ਕਹਿਣਾ ਕੋੜੀਆਂ ਵੀ ਲੱਗਦੀਆਂ ਹੋਣਗੀਆਂ ਪਰ ਮੈਂ ਤਾਂ ਤੁਹਾਡੇ ਆਉਣ ਵਾਲੇ ਸਮੇਂ ਗੱਲ ਕਰਨਾ ਆ ਬਾਤ ਕਰਨ ਆ ਤੇ ਸਮਾਂ ਮਤਲਬ ਮਾੜਾ ਹੈ ਜਿਹੜੇ ਯਾਰ ਕਿ ਕਰਜ਼ਾ ਲੈਣ ਨੂੰ ਨਾ ਉਹ ਵੱਡੀ ਲਾਹਤ ਸਮਝ ਉਹ ਵੱਡੇ ਲਾਹਤ ਆ ਗਈ ਜਿੱਕਾ ਚੱਲੇ ਤੇ ਅੱਜ ਕਹਿੰਦੇ ਮਤਲਬ ਇਹ ਚੱਕੀ ਚੱਲੋ ਅੱਗੇ ਕਰੇ ਬੰਦੇ ਦੀ ਜ਼ਮੀਨ ਵੇਚ ਜਾਂਦੀ ਨਾ ਕਰਨ ਵਾਲਾ ਤੇ ਬੰਦਾ ਬਿਮਾਰ ਹੋ ਕੇ ਮੰਜੇ ਤੇ ਪੈਂਦਾ ਮੱਖੀਆਂ ਲਾ ਦੇ ਲੋਕਾਂ ਦੇ ਵੀ ਮੈਂ ਲੋਕਾਂ ਨੂੰ ਮੂੰਹ ਕੀ ਦਿਖਾਵਾਂਗਾ ਉਹ ਤਾਂ ਸ਼ੁਗਲੀ ਬਣ ਗਏ ਕੋਈ ਗੱਲ ਨਹੀਂ ਚੱਕ ਦਾਗੇ ਥੱਲੇ ਪਾਸੋਂ ਦਾ ਕਿਲਾ ਇੱਥੇ ਇਕੱਲੇ ਖੜੇ ਚੱਲ ਰਹੇ ਸੀ ਦੁਨੀਆ ਨੇ ਦੋ ਚੀਜ਼ਾਂ ਦੀ ਕੀਮਤ ਚੇਤਾ ਜਿਹੜੀ ਕੌਮ ਜਿਹੜੇ ਲੋਕਾਂ ਕੋਲ ਆਪਣੀ ਜ਼ਮੀਨ ਤੇ ਆਪਣੇ ਪਾਣੀਆਂ ਤੇ ਦੁਨੀਆ ਤੇ ਰਾਜ ਕਰਨ ਦੇ ਕੰਮ ਆ ਜਾਂਦੇ ਆਂ ਜੰਗ ਹੋਣੀ ਆ ਪਾਣੀ ਦੇ ਪੁੱਲ ਵਿੱਚ ਇਹ ਸੋਡੇ ਕੋਲ ਹੈਗਾ ਸਭ ਨੂੰ ਖੋਣ ਦੀਆਂ ਤਿਆਰੀਆਂ ਨੇ ਲੁਕੀ ਮਸਤੀ ਖਾਲੋ ਜ਼ਮੀਨਾਂਾਂ ਵਿੱਚ ਤੇ ਆਪਣੇ ਪਾਲਿਚਾ ਲੋਸਾਂ ਬਚਾ ਲੋ ਆਪਣੀ ਬੋਲੀ ਸੰਭਾਲ ਕੇ ਰੱਖੋ ਆਪਣੇ ਜਵਾਕਾਂ ਨੂੰ ਜਾ ਕੇ ਸਕੂਲਾਂ 'ਚ ਪਤਾ ਕਰ ਦੋ ਪਿੰਡ ਝੂਰ ਵਾਲੇ ਤੁਹਾਡੇ ਵੀ ਪੋਤਾ ਪੋਤੀ ਮੁੰਡਾ ਕੁੜੀ ਪੜਦੇ ਹੋਣੇ ਸਕੂਲਾਂ 'ਚ ਪੜਦੇ ਆ ਨਾ ਉਹਦੀ ਜੱਗ ਦੀ ਸਕੂਲ 'ਚ ਕਹਿੰੋਗੇ ਤੇ ਨਾਗਰ ਕਦੇ ਪਤਾ ਕੀਤਾ ਕਿ ਸਾਡੇ ਦੇ ਬੱਚੇ ਪੜਾ ਰਹੇ ਹਾਂ ਕਾ ਕਰਦੇ ਕਿਉਂ ਕੰਮ ਕਮ ਕਿਹੜੇ ਕਰਨਾ ਤਾਂ ਸਟੋਪੋ ਕਿੱਥੇ ਬਹਿ ਗਏ ਹਣ ਜਿੱਥੇ ਛੋਟੀਆਂ ਨਸਲਾਂ ਤਿਆਰ ਹੋ ਰਹੀਆਂ ਆ ਛੋਟੀ ਪਨੀਰੀ ਛੋਟਾ ਭਿੱਖ ਤਿਆਰ ਹੋ ਰਿਹਾ ਉੱਥੇ ਨਾ ਜਾਣਾ ਅਗਰ ਇੰਦਰਾ ਦੀ ਬਾਸ ਆ ਜੇ ਹੁਣ ਭਰ ਕੇ ਦੁਰਜੋਗੇ ਕੇਵਟ ਲਾਉਂਦੀ ਆਈਏ ਚਲੋ ਪਕੌੜੀ ਖਾ ਕੇ ਮੁੰਡਾ ਮਾਂਜੀ ਹੱਥ ਨਹੀਂ ਫਿੱਕਲਾਦਾ ਇੱਧਰੋ ਸੋਚੋ ਯਾਰ ਛੋਟਾ ਕੀ ਹੋ ਰਿਹਾ ਹੁਣ ਨਾਲ ਅਪਿਛੇ ਰੋਣਾ ਪੈ ਕੇ ਅਸੀਂ ਜਾ ਕੇ ਆ ਸਭ ਜਿੱਥੇ ਤੋਂ ਵੀ ਜਾ ਕੇ ਆਈ ਆ ਨਾ ਮੁਕ ਸਾਹ ਦੇ ਵਿੱਚ ਛੋਟੀਆਂ ਜਿਹੜੀਆਂ ਪ੍ਰਾਤਨ ਬਰਾਸਤਾਂ ਨੇ ਮਾਲਕਾਂ ਨੇ ਢਾਈ ਜਾਂਦੇ ਨੇ ਛੋਟੀਆਂ ਡਿਊਟੀਆਂ ਛੋਟੀਆਂ ਕਚੀਆਂ ਕਰੀਆਂ ਕੰਮ ਕਰਤੀਆਂ ਛੋਟੀਆਂ ਨੀਹਾਂ ਘਾਤ ਗਿਆਸਾਂ ਪੁੱਟੀਆਂ ਛੋਟੇ ਕਿਲੇ ਕੰਮ ਕਰਦੇ ਹੋਏ ਲੀਆਂ ਸ਼ਰਮ ਕਰਦੇ ਹੋਏ ਬੁੱਗੇ ਘਾਦੇ ਸਿਰ ਉੱਪਰ ਖਤਰਨਾਕ ਸੜਨ ਨਾਲ ਫੇੜ ਫੇੜੀ ਜਾ ਰਹੀ ਸੀ ਸੋ ਮੇਰਾ ਮੇਰਾ ਅਖੀਰ ਸੋਚ ਨੂੰ ਕੰਟ ਦੇ ਨਾ ਦੇਣਾ ਸੀਮਤ ਰੱਖਿਆ ਕਰੋ ਇਹ ਸੋਚ ਨੂੰ ਲੈਵਰੀ ਹੈਗੀ ਮਨਸ ਤੇ ਹਾਂਜੀ ਠੀਕ ਦੇਖੇ ਕਹਿੰਦੇ ਦੋ ਦੋ ਦੇਖਦੇ ਲੈਵਰੀਆਂ ਖਟੋ ਜਾਂ ਇੱਕੋ ਤੇ ਨੇ ਕਿੰਦਾ ਪੱਟ ਕੇ ਬੋਲਦੇ ਨੇ ਗੱਡੀ ਦੇ ਟੋਰ ਦੇ ਤੁਸੀਂ ਬਹੁਤ ਨਾ ਨੀ ਗੱਲ ਦੇਖੋ ਇਹ ਦੋਈ ਦਿਨ ਪੂਰੇ ਭਾਰਤ ਦੇ ਵਿੱਚੋਂ ਪੂਰੇ ਭਾਰਤ ਦੇ ਵਿੱਚੋਂ ਪੰਜਾਬ ਪਹਿਲੇ ਨੰਬਰ ਤੇ ਹੈ ਕਾਗਜ਼ ਚ ਸ਼ਰਾਬ ਵਿੱਚ ਜਿੰਨਾ ਰੈਵਨਿਊ ਜਿੰਨਾ ਪੈਸਾ ਸ਼ਰਾਬ ਤੋਂ ਇਕੱਠਾ ਹੁੰਦਾ ਉਹ ਸਾਰੇ ਭਾਰਤ ਦੇ ਵਿੱਚੋਂ ਪੰਜਾਬ ਚ ਪਹਿਲੇ ਨੰਬਰ ਤੇ ਇਕੱਠਾ ਹੁੰਦਾ 80% ਪੰਜਾਬ ਦਾਰੂ ਪੀਂਦਾ ਆ ਸਰਪੰਚੀ ਵੇਲੇ ਦੇਖਿਆ ਚੱਲੇਗਾ ਥੋੜੇ ਜਿਨਾ ਚੱਲਿਆ ਕਰਾਂ ਸੱਟੇ ਲੈ ਜਾ ਨਾ ਸੱਚਾ ਸੱਟੇ ਤੇ ਲੈ ਜਾ ਇਹਦਾ ਸੱਟੇ ਹੋ ਗਈ ਸੀ ਹਾਂ ਸੱਟੇ ਨਾ ਜੀ ਮੂਹ ਚੱਲਿਆ ਨਹੀਂ ਹੈਗਾ ਜੀ ਨਾ ਚੱਲਿਆ ਨਹੀਂ ਹੈਗਾ ਅੱਛਾ ਬੱਚਦਾ ਭਾਈ ਲੋਕਾਂ ਨੇ ਬਾਹਲੀ ਦਾਰੂ ਪੀਣੀ ਹੈ ਪੰਜਾਬ ਨਾਲ ਅਖਿਰ ਗਿਆ ਲਾਗਤ ਦੇ ਲਈ ਹਰੀਗੇ ਅਸੀਂ ਕਹਿੰਦੇ ਪੰਜਾਬ ਬਸਾ ਮੁਕਤ ਕਰਨਾ ਤੇ ਉਥੇ ਗਾਤਰਾ ਪਾਇਆ ਉਹ ਬੰਦੇ ਨੇ ਸਰਪੰਚ ਕੋਲ ਬਾ ਜਾਂਦਾ ਸਰਪੰਚਾ ਦੇ ਹੀਗਾ 10 ਕਿ ਬੋਤਲਾਂ ਉਹ ਕਹਿੰਦਾ ਜੀ ਬਾਬਾ ਤੁਸੀਂ ਪੀਂਦਾ ਇਹਦਾ ਗਾਤਰਾ ਪਾਇਆ ਤੇ ਨਾਲ ਕੋਈ ਤਾਂ ਨਹੀਂ ਕਮਾਈ ਲਿਖਣੀ ਉਹ ਦਿਹਾੜੀਆਂ ਦੇਖ ਲਾ ਰਹੀ ਉਹ ਪਾਸ ਅੰਦੇ ਆ ਨੇ ਚੀਦਾ ਦੇ ਕਿੰਨਾ ਟੰਗਾ ਵਾ ਜਾਂਦੇ ਬਸਦੇ ਰਹੋ ਅਮਨ ਕਰੇ ਪਰ ਸੈਣ ਤੋਂ ਪਾਦੌਂ ਦੇ ਮੁੱਤਾਂ ਪਾ ਲਈ ਭਰ ਦੋਵੇਂ ਕੀ ਗੱਲ ਹੈ ਫਰ ਦੇ ਨੋਰਾ ਪਰਮਾਤਮਾ ਨੇ ਕਿਤੇ ਸੌਫਾ ਦਿੱਤਾ ਜੋ ਦੁਆਰਾ ਦਰਸ਼ ਕਰਾਉਣੇ ਨੇ ਜ਼ਿੰਮੇਵਾਰੀ ਸੁੱਟੀ ਅੱਲਾ ਤੇ ਅਸੀਂ ਤਾਂ ਜਾਵਾਂਗੇ ਅਕੀਰ ਦੇ ਸਾਥ ਇਕ ਆਪਣੀ ਗੱਲ ਨੂੰ ਮਾਰ ਕੇ ਲੜਾਂ ਦੀ ਨਜ਼ਰ ਹੈ ਨਹੀਂ ਅੰਦੀਆਂ ਤੇ ਇਹ ਤਾਂ ਅਸੀਂ ਦੀਆਂ ਗੱਲਾਂ ਹੀ ਬਾਤਾਂ ਹੀ ਪ੍ਰਚਾਰ ਨੂੰ ਸਮਝ ਕਰ ਰਹੇ ਆ ਅਗਲੀ ਬੇਇਜ਼ਤੀ ਆ ਤੈਨ 3 ਤਰੀਕ ਨੂੰ ਤੈਨ ਦਸੰਬਰ ਨੂੰ ਉਹ ਬੁੱਡੇ ਦਰਿਆ ਤੇ ਜਿੱਥੇ ਜ਼ਹਿਰ ਪੈਂਦੀ ਹੈ ਉੱਥੇ ਵੀ ਅਸੀਂ ਮੋਰਚਾ ਲਾ ਰਹੇ ਹਾਂ ਬੰਦ ਕਰ ਰਹੇ ਹਾਂ ਸਾਨੂੰ 8 ਸਾਲ ਹੋ ਗਏ ਬਾਈ ਲੱਗਿਆ ਸਰਕਾਰ ਨੇ ਸੁਣਵਾਈ ਨਹੀਂ ਕੀਤੀ ਐਨਡੀੀ ਦਾ ਜਿਹਦਾ ਇਹ ਤਰੀਕ ਨੂੰ ਹੁੰਦਾ ਪੰਜਾਬ ਪੁਸ਼ਕ ਬੋਰਡ ਹੈ ਸੈਂਟਰ ਦਾ ਪੁਸ਼ਕ ਬੋਰਡ ਹੈ ਉਹਨੇ ਵੀ ਹੁਕਮ ਕਰਦੇ ਪਰ ਉਹ ਪਾਣੀ ਬੰਦ ਨਹੀਂ ਕੀਤਾ ਜ਼ਹਿਰਾ ਤੈਨ ਦਸੰਬਰ ਨੂੰ ਉੱਥੇ ਵੀ ਮੋਰਚਾ ਲਾਉਣਾ ਬਾਈ ਉਹ ਵੀ ਸਾਫ਼ ਕਰਕੇ ਸਾਤਰੋ ਵਿੱਚ ਪਾਣੀ ਪੀਣਾ ਬੰਦ ਚਲਾ ਕੇ ਤਾਂ ਫਰਾਂਟ ਟਾਇਲੈਂਡ ਫੈਕਟਰੀ ਛੋੜੇ ਆ ਕੇ ਆਰ.ਬੀ.ਐਲ ਫੈਕਟਰੀ ਧੂਰੀ ਲੱਗੀ ਹੋਈ ਆ ਲੋਕਾਂ ਦੇ ਆਲੇ-ਦਾਲੇ ਜ਼ਹਿਰ ਨਿਕਲਣ ਲੱਗ ਗਿਆ ਬੁਰਾ ਸੋ ਇਹ ਵਿਆਪਕਾਂ ਦੇ ਕਲੇ ਕਰਕੇ ਜ਼ਹਿਰਾਂ ਤੋਂ ਮੁਕਤ ਕਰਨਾ ਪੰਜਾਬ ਜੇ ਇਹਦਾ ਇਹ ਸਾਡਾ ਸਾਥ ਦੇ ਜਿੰਮੇਵਾਰੀ ਸਮਝਦੇ ਹੋਏ ਤਾਂ ਕਹਿੰਦੀਆਂ ਕਰਕੇ ਬਾਈ ਭਰੋਸਾ ਬੋਲੇ ਤੋ ਨਿਹਾਲ ਬੋਲੇ ਕਿਹਾ ਕਿ ਕਿੰਨੇ ਭਾਈ ਕਿੰਨੇ ਕਿੰਨੇ ਉਹ ਮੈਂ ਤੁਹਾਨੂੰ ਦੱਸਣਾ ਕਿ ਵੋਟਾਂ ਆਏ ਹੋਵੇ ਐ ਕਰੇ ਪਹਿਲਾਂ ਬਾਗ ਦਾ ਆ ਗਏ ਘਰ ਵਾਲੇ ਕਹਿੰਦੇ ਬਈ ਇਹ ਤਾਂ ਬੋਕਾ ਸੁੱਟਣੀ ਆ ਪੱਤੀਆਂ ਕੋਈ ਗੱਲ ਨਹੀਂ ਪ੍ਰਵਾਹ ਨਾ ਕੋ 9 ਵੋਟਾਂ ਸੋਨੂੰ ਪਾਵਾ ਦੂਜੇ ਦਿਨ ਕਾਗਜ਼ੀਆ ਉਹ ਕਹਿੰਦੇ ਕਿਹੜੀ ਗੱਲ ਕਰਦੇ ਹੋ ਤੁਹਾਡੇ ਨਾਲ ਹੀ ਆਦਾ ਪਹਿਲੇ ਦਿਨ ਤੋਂ ਤੁਹਾਡੇ ਨਾਲ ਦਾਦੇ ਪੁੱਤਾਂ ਨਾਲ ਸੀ ਇਹ ਦਿੱਲੀ ਪਾਰਟੀ ਵਾਲੇ ਨੇ ਉਹ ਕਹਿੰਦਾ ਸੋਨੂੰ ਵੀ ਲੋੜ ਸਿਆਂ ਦੀ ਲੈ ਹੱਥੇ ਫੜ ਦੋ ਨਾ ਮੈਂ ਸੁੱਟਣੀ ਐ ਉਹ ਸਾਰੇ ਨਾਲ ਲੱਗਣ ਦਾ ਮੁੰਡਾ ਦੇਖ ਕੇ ਘੋਰ ਦਿੰਦੇ ਐ ਘੜੇ ਹੱਥੇ ਘੜੇ ਕਰਕੇ ਸਾਰੇ ਸਾਨੂੰ ਨਾਲ ਦੇਖ ਦੋਹ ਦੋ ਸਭ ਦੇ ਨਾਲ ਸਾਥੇ ਹੋਈ ਦਾ ਧੰਨਵਾਦ ਬੜਾ